ਕਿ ਸਿੱਖ ਕੌਮ ਆਪਣੇ ਧਰਮ ਲਈ, ਆਪਣੀ ਕੌਮ ਲਈ ਔਰ ਆਪਣੀ ਆਜ਼ਾਦੀ ਲਈ ਹਮੇਸ਼ਾ ਜੂਝਦੀ ਆਈ ਹੈ ਤੇ ਜੂਝਦੀ ਰਹੇਗੀ। ਜਦੋਂ ਤੱਕ ਸੰਪੂਰਨ ਖਾਲਸਾ ਰਾਜ ਦੇ ਬੇਗਮਪੁਰਾ ਦੇ ਖਾਲਸਾ ਪੰਥ ਪਰਚਮ ਨਹੀਂ ਝੁਲਾ ਲੈਂਦਾ, ਇਹ ਸ਼ਹੀਦੀਆਂ ਅਟਲ ਨੇ। ਡੁੱਲ੍ਹਾ ਖੂਨ ਨਹੀਂ ਅਜਾਈਂ ਸਾਡਾ ਜਾਣਾ, ਦਿੱਲੀਏ ਨਹੀਂ ਦਿਲ ਚੋਂ ਭੁਲੇਖਾ ਕੱਢਦੇ। ਜਿਹੜੀ ਹਿੰਦ ਹਕੂਮਤ ਨੇ ਸਾਡੇ ਅੱਜ ਤੱਕ ਬੱਤੀ ਬੱਤੀ ਸਾਲਾਂ ਤੋਂ ਸਿੰਘ ਜੇਲ੍ਹਾਂ ਵਿੱਚ ਉਹਨਾਂ ਦੀਆਂ ਜਵਾਨੀਆਂ ਰੋਲ ਦਿੱਤੀਆਂ ਨੇ, ਗਾਲ ਦਿੱਤੀਆਂ ਨੇ, ਪਰ ਉਹ ਕੌਮ ਦੇ ਨਾਇਕ ਨੇ, ਕੌਮ ਦੇ ਹੀਰੋ ਨੇ। ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਕੌਮ ਨੇ ਜਥੇਦਾਰ ਪ੍ਰਮਾਣਿਤ ਕੀਤੇ ਨੇ, ਸਥਾਪਿਤ ਕੀਤੇ ਨੇ। ਅੱਜ ਤੱਕ ਤਾਂ ਉਹਨਾਂ ਦੇ ਭਾਰਤ ਹਕੂਮਤ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਗਿਆ। ਅਸੀਂ ਇਸ ਭਾਰਤੀ ਸਿਸਟਮ ਤੋਂ, ਭਾਰਤੀ ਨਿਜ਼ਾਮ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਦੇ। ਜੇ ਅਸੀਂ ਆਸ ਰੱਖਦੇ ਹਾਂ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਦੇ ਸਾਜੇ ਨਿਵਾਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਖਾਲਸਾ ਪੰਥ ਦਿੱਲੀ ਦੇ ਤਖਤ ਨਾਲ ਆਖਰੀ ਸਾਹਾਂ ਤੱਕ ਟੱਕਰ ਲਵੇਗਾ। ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਹਾਨ ਸ਼ਹੀਦੀ ਸਮਾਗਮ ਮਨਾਇਆ ਗਿਆ, ਓਕੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਔਰ All India Sikh Students Federation ਦੇ ਕੌਮੀ ਪ੍ਰਧਾਨ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਖਾਲਸਾ, ਉਹਨਾਂ ਮਹਾਨ ਸਿੱਖ ਜਰਨੈਲਾਂ ਵੱਲੋਂ ਆਰੰਭੇ ਹੋਏ ਸਿੱਖ ਆਜ਼ਾਦੀ ਦੇ ਸੰਘਰਸ਼ ਵਿੱਚ ਵੱਡਾ ਯੋਗਦਾਨ ਪਾਉਣ ਵਾਲੇ ਕੌਮੀ ਸ਼ਹੀਦ ਅਮਰ ਸ਼ਹੀਦ ਭਾਈ ਸਾਹਿਬ ਭਾਈ ਹਰਦੀਪ ਸਿੰਘ ਜੀ ਨਿੱਝਰ, ਅਮਰ ਸ਼ਹੀਦ ਭਾਈ ਸਾਹਿਬ ਭਾਈ ਅਵਤਾਰ ਸਿੰਘ ਜੀ ਖੰਡਾ, ਜਿਨ੍ਹਾਂ ਦਾ ਪਹਿਲਾ ਸ਼ਹੀਦੀ ਦਿਹਾੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਦਰਮਿਆਨ ਗੁਰਦੁਆਰਾ ਬਾਬਾ ਅਟਲ ਰਾਏ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ, Sikh Student Federation, Sikh Youth Federation Bhindranwala, Shiromani Gurdwara Prabandhak Committee ਔਰ ਭਾਈ ਅਵਤਾਰ ਸਿੰਘ ਖੰਡਾ ਦੇ ਸਤਿਕਾਰਯੋਗ ਮਾਤਾ ਜੀ ਔਰ ਸਮੁੱਚੇ ਖਾਲਸਾ ਪੰਥ ਵੱਲੋਂ ਚੜ੍ਹਦੀ ਕਲਾ ਬਹੁਤ ਵਧੀਆ ਤਰੀਕੇ ਦੇ ਨਾਲ ਸ਼ਹੀਦ ਸਿੰਘਾਂ ਦਾ ਜੋ ਪਹਿਲਾ ਸ਼ਹੀਦੀ ਦਿਹਾੜਾ ਹੈ, ਉਹ ਮਨਾਇਆ ਗਿਆ ਹੈ। ਔਰ ਅੱਜ ਇਸ ਸਥਾਨ ਤੋਂ, ਇਸ ਸ਼ਹੀਦੀ ਸਮਾਗਮ ਤੋਂ ਜੋ ਕੌਮ ਨੂੰ ਅੱਜ ਸੰਦੇਸ਼ ਮਿਲਿਆ ਹੈ, ਉਹ ਇਹੋ ਹੀ ਹੈ ਕਿ ਸਿੱਖ ਕੌਮ ਆਪਣੇ ਧਰਮ ਲਈ, ਆਪਣੀ ਕੌਮ ਲਈ ਔਰ ਆਪਣੀ ਆਜ਼ਾਦੀ ਲਈ ਹਮੇਸ਼ਾ ਜੂਝਦੀ ਆਈ ਹੈ ਤੇ ਜੂਝਦੀ ਰਹੇਗੀ। ਜਦੋਂ ਤੱਕ ਸੰਪੂਰਨ ਖਾਲਸਾ ਰਾਜ ਦੇ ਬੇਗਮਪੁਰਾ ਦੇ ਖਾਲਸਾ ਪੰਥ ਪਰਚਮ ਨਹੀਂ ਝੁਲਾ ਲੈਂਦਾ, ਇਹ ਸ਼ਹੀਦੀਆਂ ਅਟਲ ਨੇ ਔਰ ਉਹ ਖਾਲਸਾ ਰਾਜ ਦੀਆਂ ਨੀਹਾਂ ਵਿੱਚ ਮਜ਼ਬੂਤ ਸਰੀਆ, ਇੱਟਾਂ ਤੇ ਚੂਨੇ ਦਾ ਕੰਮ ਕਰਦੇ ਆ। ਸਾਡਾ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲ੍ਹਾ ਖੂਨ ਨਹੀਂ ਅਜਾਈਂ ਸਾਡਾ ਜਾਣਾ, ਦਿੱਲੀਏ ਨਹੀਂ ਦਿਲ ਚੋਂ ਭੁਲੇਖਾ ਕੱਢਦੇ। ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦੇ ਹਾਂ, ਆਓ ਮਿਲ ਕੇ ਆਪਣੀ ਕੌਮ ਦੇ ਆਜ਼ਾਦੀ ਦੇ ਸੰਘਰਸ਼ ਨੂੰ ਇਸੇ ਤਰ੍ਹਾਂ ਜਾਰੀ ਰੱਖੀਏ ਔਰ ਅਸੀਂ ਕੈਨੇਡਾ ਦੀ ਸਰਕਾਰ ਨੂੰ ਔਰ ਇੰਗਲੈਂਡ ਦੀ ਸਰਕਾਰ ਨੂੰ ਇਹ ਕਹਾਂਗੇ ਕਿ ਜਿਹੜੇ ਦੋਸ਼ੀਆਂ ਨੇ ਸਾਡੇ ਭਾਈ ਨਿੱਝਰ ਸਾਹਿਬ ਤੇ ਭਾਈ ਅਵਤਾਰ ਸਿੰਘ ਖੰਡਾ ਨੂੰ ਸ਼ਹੀਦ ਕੀਤਾ, ਉਹਨਾਂ ਦੋਸ਼ੀਆਂ ਨੂੰ ਫੜ ਕੇ ਸਖਤ ਸਜ਼ਾਵਾਂ ਦਿੱਤੀਆਂ ਜਾਣ, ਜਿਹਦੇ ਨਾਲ ਕਿ ਸਾਡੀ ਕੌਮ ਦੇ ਹਿਰਦਿਆਂ ਨੂੰ ਸ਼ਾਂਤੀ ਮਿਲ ਸਕੇ। ਮੈਂ ਇੰਨੀਆਂ ਬੇਨਤੀਆਂ ਨਾਲ
ਸਰਕਾਰ ਤੋਂ ਕੋਈ ਆਸ ਰੱਖਦੇ ਹੋ?
ਜਿਹੜੀ ਹਿੰਦ ਹਕੂਮਤ ਨੇ ਸਾਡੇ ਅੱਜ ਤੱਕ ਬੱਤੀ ਬੱਤੀ ਸਾਲਾਂ ਤੋਂ ਸਿੰਘ ਜੇਲ੍ਹਾਂ ਵਿੱਚ ਉਹਨਾਂ ਦੀਆਂ ਜਵਾਨੀਆਂ ਰੋਲ ਦਿੱਤੀਆਂ ਨੇ, ਗਾਲ ਦਿੱਤੀਆਂ ਨੇ, ਪਰ ਉਹ ਕੌਮ ਦੇ ਨਾਇਕ ਨੇ, ਕੌਮ ਦੇ ਹੀਰੋ ਨੇ। ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਸ੍ਰੀ ਅਕਾਲ ਤਖਤ ਸਾਹਿਬ ਦੇ ਕੌਮ ਨੇ ਜਥੇਦਾਰ ਪ੍ਰਮਾਣਿਤ ਕੀਤੇ ਨੇ, ਸਥਾਪਿਤ ਕੀਤੇ ਨੇ। ਅੱਜ ਤੱਕ ਤਾਂ ਉਹਨਾਂ ਦੇ ਭਾਰਤ ਹਕੂਮਤ ਦੇ ਕੰਨ ਤੇ ਜੂੰ ਨਹੀਂ ਸਰਕੀ, ਉਹਨਾਂ ਨੂੰ ਰਿਹਾ ਤੱਕ ਨਹੀਂ ਕੀਤਾ ਗਿਆ। ਅਸੀਂ ਇਸ ਭਾਰਤੀ ਸਿਸਟਮ ਤੋਂ, ਭਾਰਤੀ ਨਿਜ਼ਾਮ ਤੋਂ ਕਿਸੇ ਕਿਸਮ ਦੀ ਆਸ ਨਹੀਂ ਰੱਖਦੇ। ਜੇ ਅਸੀਂ ਆਸ ਰੱਖਦੇ ਹਾਂ ਤੇ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਦੇ ਸਾਜੇ ਨਿਵਾਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਖਾਲਸਾ ਪੰਥ ਦਿੱਲੀ ਦੇ ਤਖਤ ਨਾਲ ਆਖਰੀ ਸਾਹਾਂ ਤੱਕ ਟੱਕਰ ਲਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।